ਨਵਾਂ ਸਾਲ ਤੇ ਨਵੀਂ ਜ਼ਿੰਮੇਵਾਰੀ ਇਹ ਨਿਭਾਉਣ ਦਾ ਬਲ ਬਖਸ਼ੇ ਪ੍ਰਮਾਤਮਾ ਸਾਰਿਆਂ ਨੂੰ, ਔਰ ਅਸੀਂ ਪੰਜਾਬ ਨੂੰ ਨਵੀਆਂ ਦਿਸ਼ਾਵਾਂ, ਨਵੀਆਂ ਉਚਾਈਆਂ ਤੇ ਲੈ ਕੇ ਜਾ ਸਕੀਏ। ਸਾਰਿਆਂ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਇੱਕ ਵਾਰੀ ਮੁਬਾਰਕਾਂ। ਤੋਂ ਬਾਅਦ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 606 ਜਿਹੜੀਆਂ ਨਿਯੁਕਤੀਆਂ ਨਵੀਆਂ ਹੋ ਰਹੀਆਂ ਨੇ, 385 ਸਪੈਸ਼ਲ ਐਜੂਕੇਟਰ ਜਿਹੜੇ ਟੀਚਰ ਨੇ ਉਹ ਰੱਖੇ ਜਾ ਰਹੇ ਨੇ, 8 ਪ੍ਰਿੰਸੀਪਲ ਰੱਖੇ ਜਾ ਰਹੇ ਨੇ। ਕੁਝ ਮੁਲਾਜ਼ਮ ਸਾਡੇ ਕੰਪੈਸ਼ਨੇਟ ਗਰਾਊਂਡ ਤੇ ਜਿਨ੍ਹਾਂ ਦੇ ਕੋਈ ਟ੍ਰੈਜਡੀ ਹੋ ਗਈ ਪਰਿਵਾਰ ਦੇ ਵਿੱਚ, ਉਹ ਕਾਬਲ ਹੋ ਗਏ ਨੌਕਰੀ ਦੇ ਤੇ ਉਹਨਾਂ ਨੂੰ ਨਿਯੁਕਤ ਕੀਤਾ ਜਾ ਰਿਹਾ। ਸੋ ਮੈਂ ਵਧਾਈ ਦੇਣੀ ਚਾਹੂੰਗਾ ਐਜੂਕੇਸ਼ਨ ਮਿਨਿਸਟਰ ਸਾਹਿਬ ਹਰਜੋਤ ਬੈਂਸ ਜੀ, ਅਨੰਤਾ ਮਿੱਤਰਾ ਜੀ ਔਰ ਸਾਡੇ ਐਜੂਕੇਸ਼ਨ ਸੈਕਟਰੀ ਸਾਹਿਬ ਔਰ ਸਾਡੇ ਪੰਜਾਬ ਡਿਵੈਲਪਮੈਂਟ ਕਮਿਸ਼ਨ ਦੇ ਜਿੰਨੇ ਵੀ ਅਧਿਕਾਰੀ ਤੇ ਜਿਨ੍ਹਾਂ ਨੇ ਬੈਕਗਰਾਉਂਡ ਤੇ ਸਾਰਾ ਤਿਆਰੀ ਕਰਨੀ ਹੁੰਦੀ ਹੈ, ਬਹੁਤ ਸਾਰੀਆਂ ਲੀਗਲ ਹਰਡਲਸ ਜਿਹੜੀਆਂ ਨੇ ਉਹ ਵੀ ਦੂਰ ਕਰਨੀਆਂ ਹੁੰਦੀਆਂ ਨੇ ਤਾਂ ਕਿ ਕੋਈ ਤੁਹਾਨੂੰ ਦਿੱਕਤ ਨਾ ਆਵੇ। ਜੇ ਇੱਦਾਂ ਨੌਕਰੀਆਂ ਸਿਰਫ ਅਖਬਾਰਾਂ ਦੇ ਵਿੱਚ ਹੈਡਲਾਈਨ ਬਣਾਉਣ ਵਾਸਤੇ ਜਾਂ ਟੀਵੀ ਤੇ ਹੈਡਲਾਈਨ ਬਣਾਉਣ ਵਾਸਤੇ ਦੇਣੀਆਂ ਹੋਣ ਤਾਂ 10,000 ਅੱਜ ਦੇ ਦਿੰਦੇ, ਪਰ ਉਹਦਾ ਫਾਇਦਾ ਕੀ ਹੋਇਆ ਕਿ ਜਿਹੜੇ 10,000 ਨੇ ਉਹਨਾਂ ਚੋਂ 8,000 ਕੱਲ੍ਹ ਨੂੰ ਕੋਰਟ 'ਚ ਫਿਰਦਾ ਹੋਵੇ, ਵਕੀਲ ਕਰਦਾ ਫਿਰਦਾ ਹੋਵੇ ਜੀ ਆਹ ਸਾਡੇ ਕੋਲੇ ਜੀ ਸਟੇ ਲਾਤਾ ਜੀ, ਆਹ ਕੁਛ ਆਹ ਹੋ ਗਿਆ ਜੀ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਵਕੀਲ ਭੇਜ ਕੇ ਜੋ ਵੀ ਕਾਨੂੰਨੀ ਤੌਰ ਤੇ ਅੜਚਣਾ ਨੇ ਉਹਨਾਂ ਨੂੰ ਦੂਰ ਕਰਦੇ ਹਾਂ। ਜਦੋਂ ਮਾਨਯੋਗ ਹਾਈ ਕੋਰਟ ਵੱਲੋਂ ਜਾਂ ਸੁਪਰੀਮ ਕੋਰਟ ਵੱਲੋਂ ਜਿੱਥੇ ਵੀ ਕੋਰਟ ਪੈਂਡਿੰਗ, ਕੇਸ ਪੈਂਡਿੰਗ ਹੈ, ਜਦੋਂ ਸਾਨੂੰ ਕਲੀਅਰੈਂਸ ਮਿਲ ਜਾਂਦੀ ਹੈ, ਚਾਹੇ 372 ਦੀ ਮਿਲੇ, ਚਾਹੇ 582 ਦੀ ਮਿਲੇ, 606 ਦੀ ਮਿਲੀ ਅੱਜ, ਤਾਂ ਅਸੀਂ ਕਹਿੰਦੇ ਹਾਂ ਕਿ ਹੁਣ ਇਸ ਤੋਂ ਬਾਅਦ ਆਪਾਂ ਦੇਰੀ ਨਾ ਕਰੀਏ। ਜਿਸ ਤਰ੍ਹਾਂ ਦੱਸਿਆ ਬੱਚਿਆਂ ਨੇ ਕਿ ਕੋਈ 2012 ਦਾ ਵੇਟ ਕਰੀ ਜਾਂਦਾ, ਕੋਈ 2014 ਦਾ ਵੇਟ ਕਰੀ ਜਾਂਦਾ, ਕਿ ਆਲਰੇਡੀ ਬਹੁਤ ਲੇਟ ਹੋ ਚੁੱਕੇ ਹਾਂ, ਹੁਣ ਆਪਣੇ ਕਰਕੇ ਨਾ ਕਿਤੇ ਲੇਟ ਹੋ ਜੇ। ਸੋ ਇਸ ਕਰਕੇ ਜਦੋਂ ਹੀ ਸਾਨੂੰ ਕਲੀਅਰੈਂਸ ਮਿਲਦੀ ਹੈ, ਅਸੀਂ ਇਮੀਡੀਏਟਲੀ ਤੁਹਾਨੂੰ ਮੈਸੇਜ ਭੇਜ ਕੇ ਬੁਲਾਉਂਦੇ ਹਾਂ। ਬੁਲਾਉਣ ਦਾ ਮਕਸਦ ਵੀ ਕੋਈ ਤੁਹਾਨੂੰ ਕੋਈ ਫੋਟੋ ਵਾਸਤੇ ਜਾਂ ਕੋਈ ਤੁਹਾਨੂੰ ਕੋਈ ਇੱਕ ਕਿਸੇ ਕ੍ਰੈਡਿਟ ਵਾਰ ਦੇ ਵਿੱਚ ਨਹੀਂ ਹੈਗਾ। ਬਣਾਉਣ ਦਾ ਮਕਸਦ ਹੀ ਇਹ ਹੈ ਕਿ ਤੁਹਾਡੀ ਆਈ ਕੰਟੈਕਟ ਹੋ ਜਾਂਦਾ ਹੈ ਆਪਣੇ ਅਫਸਰਾਂ ਨਾਲ, ਆਪਣੇ ਮਿਨਿਸਟਰਾਂ ਨਾਲ, ਆਪਣੇ ਸੀਨੀਅਰਸ ਨਾਲ ਮਿਲ ਲਓਗੇ। ਕੁਛ ਯਾਦਗਾਰ ਵੀ ਬਣ ਜਾਂਦੀ ਹੈ ਕਿ ਬਹੁਤ ਚਿਰ ਧੱਕੇ ਵੀ ਖਾਦੇ, ਪਰ ਜਦੋਂ ਅਪਾਇੰਟਮੈਂਟ ਮਿਲੀ ਤਾਂ ਬੜੇ ਵਧੀਆ ਤਰੀਕੇ ਨਾਲ, ਬੜੇ ਸ਼ਾਨਦਾਰ ਤਰੀਕੇ ਨਾਲ ਮਿਲੀ। ਇਹ ਨਹੀਂ ਹੈਗਾ ਕਿ ਘਰੇ ਡਾਕੀਆ, ਕਿਉਂਕਿ ਕੀ ਹੈ ਕਿ ਪਹਿਲਾਂ ਡਾਕੀਏ ਨੂੰ ਹੀ ਉਡੀਕਦੇ ਰਹਿੰਦੇ ਸੀ। ਕਈ ਡਾਕੀਏ ਨਾਲ ਮਤਲਬ ਦੋਸਤੀਆਂ ਇੰਨੀਆਂ ਪੈ ਗਈਆਂ ਵੀ ਕਈ ਵਾਰ ਤਾਂ ਡਾਕੀਆ ਵੀ ਦੇਖ ਕੇ ਸਾਈਕਲ ਯੂ ਟਰਨ ਮਾਰ ਕੇ ਲੈ ਜਾਂਦਾ, ਯਾਰ ਇਹ ਫੇਰ ਰੋਕੂਗਾ ਇਹ ਵੀ ਕੋਈ ਚਿੱਠੀ ਤਾਂ ਨਹੀਂ ਆਈ। ਮਤਲਬ ਡਾਕੀਏ ਦੀ ਆਪਾਂ ਜਿਹੜੀ ਟੋਕਰੀ ਹੁੰਦੀ ਆ, ਉਹ ਝੋਲਾ ਹੁੰਦਾ, ਉਹ ਫਰੋਲਣ ਤੱਕ ਜਾਂਦੇ ਹਾਂ ਵੀ ਨਹੀਂ ਯਾਰ ਕਿਤੇ ਕਿਸੇ ਚਿੱਠੀ ਦੇ ਨਾਲ ਲੱਗੀ ਚਿੱਠੀ ਨਾ ਰਹਿ ਗਈ ਹੋਵੇ, ਮੇਰੀ ਚਿੱਠੀ ਵੀ ਆਉਣ ਵਾਲੀ ਸੀ। ਬੜੇ ਸਾਲ ਤੁਸੀਂ ਉਹਨਾਂ ਚਿੱਠੀਆਂ ਨੂੰ ਉਡੀਕਿਆ। ਬਦਕਿਸਮਤੀ ਹੈ ਕਿ ਉਹਨਾਂ ਚਿੱਠੀਆਂ ਨੂੰ ਲਿਖਣ ਵਾਲੇ ਜਿਹੜੇ ਸੀਗੇ ਜਾਂ ਜਿਨ੍ਹਾਂ ਦੇ ਸਾਈਨ ਹੋਣੇ ਸੀ ਉਹਨਾਂ ਚਿੱਠੀਆਂ ਤੇ, ਜਿਨ੍ਹਾਂ ਚਿੱਠੀਆਂ ਨੇ ਤੁਹਾਨੂੰ ਰੋਜ਼ਗਾਰ ਦੇਣਾ ਸੀ, ਤੁਹਾਡੇ ਕਬੀਲਦਾਰੀਆਂ ਨੂੰ ਲੀਹ ਤੇ ਲੈ ਕੇ ਆਉਣਾ ਸੀ, ਤੁਹਾਡੇ ਚੁੱਲ੍ਹਿਆਂ ਦੇ ਵਿੱਚ ਅੱਗ ਬਲਣੀ ਸੀ, ਉਹਨਾਂ ਦਸਤਖਤਾਂ ਕਰਨ ਵਾਲਿਆਂ ਨੇ ਸ਼ਾਇਦ ਤੁਹਾਡੇ ਦਰਦ ਨੂੰ ਸਮਝਿਆ ਨਹੀਂ। ਉਹ ਪੈਨ ਜਿਹੜੇ ਨੇ ਉਹ ਆਪਣੇ ਚੇਲਿਆਂ ਚਪਟਿਆਂ ਦੇ ਜਾਂ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਪਰਿਵਾਰਾਂ ਦੇ ਹੱਕ 'ਚ ਹੀ ਚਲਾਉਂਦੇ ਰਹੇ। ਪਰ ਸੱਚ ਜਾਣਿਓ ਕਿ ਮੇਰੇ ਲਈ ਮੇਰਾ ਪਰਿਵਾਰ ਜਿਹੜਾ ਉਹ ਤੁਸੀਂ ਹੋ, ਮੇਰੇ ਲਈ ਸਾਰਾ ਪੰਜਾਬ ਮੇਰਾ ਪਰਿਵਾਰ ਹੈ। ਔਰ ਅੱਜ ਮੈਨੂੰ ਉਨੀ ਹੀ ਖੁਸ਼ੀ ਹੈ ਜਿੰਨੀ ਕਿ ਅੱਜ ਮੇਰੇ ਘਰੇ ਕਿਸੇ ਨੂੰ ਨੌਕਰੀ ਮਿਲੀ ਹੁੰਦੀ ਤਾਂ ਜਿੰਨਾ ਮੈਂ ਖੁਸ਼ ਹੋਣਾ ਸੀ ਉਨਾ ਹੀ ਮੈਂ ਖੁਸ਼ ਹਾਂ, ਕਿਉਂਕਿ ਮੇਰੇ ਜ਼ਰੀਏ ਕਿਸੇ ਘਰ ਦੇ ਵਿੱਚ ਨੌਕਰੀ ਜਾ ਰਹੀ ਹੈ। ਤਾਂ ਜਿਹੜੀਆਂ ਦੁਆਵਾਂ ਨੇ, ਜਿਹੜੇ ਆਸ਼ੀਰਵਾਦ ਨੇ, ਉਹਨਾਂ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੁੰਦਾ ਜੀ। ਅੱਜ ਬਹੁਤ ਸਾਰੇ ਤੁਹਾਡੇ ਚੋਂ ਬਹੁਤ ਸਾਰੇ ਅੱਜ ਵੀ ਮਾਵਾਂ ਨੇ ਖੰਡ ਵਾਲਾ ਦਹੀਂ ਖਵਾ ਕੇ ਭੇਜੇ ਹੋਣੇ ਕਿ ਜਾ ਪੁੱਤ ਨੌਕਰੀ ਲੈ ਕੇ ਆ, ਜਾ ਧੀਏ ਅੱਜ ਤੇਰੀ ਵਾਰੀ ਆ ਗਈ, ਨੌਕਰੀ ਲੈ ਕੇ ਆ, ਇਹਦੇ ਨਾਲ ਆਪਾਂ ਐਂ ਕਰਾਂਗੇ, ਇਹਦੇ ਨਾਲ ਐਂ ਕਰਾਂਗੇ। ਉਹਨਾਂ ਦੇ ਘਰੇ ਬੈਠਿਆਂ ਦੇ ਸੁਪਨੇ ਬਹੁਤ ਵੱਡੇ ਹੋਣਗੇ। ਸੋ ਜੇ ਉਹਨਾਂ ਸੁਪਨਿਆਂ ਚੋਂ ਕੁਝ ਸੁਪਨਿਆਂ ਨੂੰ ਹੀ ਸਾਕਾਰ ਕਰਨ ਦੇ ਵਿੱਚ ਆਪਾਂ ਕਾਮਯਾਬ ਹੋ ਜਾਈਏ, ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ ਜੀ। ਸੋ ਨਵਾਂ ਸਾਲ ਚੜ੍ਹਿਆ, ਨਵੀਆਂ ਉਮੀਦਾਂ ਨੇ, ਨਵੀਆਂ ਜੋਤਾਂ ਜਗਣੀਆਂ ਨੇ। ਔਰ ਤੁਸੀਂ ਜ਼ਿਆਦਾਤਰ ਤੁਹਾਡੇ ਚੋਂ ਉਹ ਟੀਚਰ ਨੇ ਜਿਹੜੇ ਉਹਨਾਂ ਬੱਚਿਆਂ ਨੂੰ ਪੜ੍ਹਾਉਣਗੇ ਜਿਨ੍ਹਾਂ 'ਚ ਕੁਦਰਤ ਨੇ ਕੋਈ ਨਾ ਕੋਈ ਕਮੀ ਰੱਖਤੀ, ਪਰ ਹੈਗੇ ਇਨਸਾਨ ਹੀ ਨੇ ਉਹ। ਉਹ ਇੱਕ ਸ਼ੇਰ ਹੈ, ਕਹਿੰਦਾ ਵੀ मत यकीन कर अपने हाथ की लकीरों पर, मत यकीन कर अपने हाथ की लकीरों पर, नसीब तो उनका भी होता है जिनके हाथ ही नहीं होते।
ਜ਼ਰੂਰੀ ਨਹੀਂ ਇੱਥੇ ਹੀ ਲਿਖਿਆ ਹੋਇਆ ਸਾਰਾ ਕੁਝ, ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ ਰੋਟੀ ਉਹ ਵੀ ਖਾਂਦੇ ਨੇ। ਸੋ ਤੁਹਾਡੇ ਕੋਲ ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਸੁਣਦਾ ਨਹੀਂ, ਜੋ ਬੋਲ ਨਹੀਂ ਸਕਦੇ, ਜੋ ਸਮਝ ਨਹੀਂ ਸਕਦੇ, ਉਹਨਾਂ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਕੰਮ। ਮੈਂ ਬਹੁਤ ਸਾਰੇ ਇਸ ਤਰ੍ਹਾਂ ਸਪੈਸ਼ਲ ਬੱਚਿਆਂ ਦੇ ਸਕੂਲਾਂ 'ਚ ਜਾਂਦਾ ਰਿਹਾ ਤੇ ਮਤਲਬ ਉੱਥੇ ਜਾ ਕੇ ਕੁਦਰਤ ਦਾ ਥੋੜ੍ਹਾ ਜਿਹਾ ਨੇੜਿਓਂ ਮੇਲ ਹੋ ਜਾਂਦਾ ਹੈ ਕਿ ਕੁਦਰਤ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਕਈ ਵਾਰੀ ਖੇਲ ਕਰ ਦਿੰਦੀ ਹੈ। ਸੋ ਤੁਸੀਂ ਉਹਨਾਂ ਦੇ ਟੀਚਰ, ਤੇ ਕਈਆਂ ਦੇ ਮਾਂ ਪਿਓ ਵੀ ਉਹਨਾਂ ਨੂੰ ਸੰਭਾਲ ਨਹੀਂ ਸਕਦੇ ਕਿ ਬੱਚੇ ਜਿਹੜੇ ਘਰੇ ਜਿਹੜੇ ਨੇ ਇਹ ਡਿਸਟਰਬੈਂਸ ਹੁੰਦੀ ਹੈ, ਇਹਨਾਂ ਨੂੰ ਸੰਭਾਲਣ ਤੇ ਦੋ ਬੰਦੇ ਚਾਹੀਦੇ ਹਰ ਵਕਤ। ਤੇ ਤੁਸੀਂ ਹੋਸਟਲ ਵੀ ਬਣਾਏ ਹੋਏ ਨੇ ਬਹੁਤ ਸਾਰੇ ਸਕੂਲਾਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ NGOs ਨੇ ਹੈਗੇ ਨੇ ਜਿਹੜੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਾਂਭ ਕੇ ਮਾਨਵਤਾ ਦੀ ਸੇਵਾ ਕਰਦੇ ਆ। ਸੋ ਮੈਂ ਤੁਹਾਡਾ ਸਪੈਸ਼ਲ ਕੇਡਰ ਇੱਕ ਬਣਾਉਣਾ ਪਿਆ ਸਾਨੂੰ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੇ, ਮਤਲਬ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕੋਈ ਕਿਸੇ ਦੇ ਘਰੇ ਇਸ ਤਰ੍ਹਾਂ ਦਾ ਬੇਬੀ ਪੈਦਾ ਨਾ ਹੋਵੇ, ਬੱਚੇ ਤੰਦਰੁਸਤ ਦੁਨੀਆ 'ਤੇ ਆਉਣ, ਤੰਦਰੁਸਤ ਰਹਿਣ ਤੇ ਹੱਸਦੇ ਖੇਡਦੇ ਬੱਚੇ ਚੰਗੇ ਲੱਗਦੇ। ਪਰ ਫਿਰ ਵੀ ਜੇ ਜ਼ਰੂਰਤ ਪਈ, ਕੁਦਰਤ ਅੱਗੇ ਤਾਂ ਕੋਈ ਜ਼ੋਰ ਨਹੀਂ, ਪਰ ਜੇ ਜ਼ਰੂਰਤ ਪੈਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੀ ਪਲਾਨ ਵੀ ਅਸੀਂ ਕਰ ਰੱਖੀ ਹੈ। ਐਜੂਕੇਸ਼ਨ ਦੀ ਗੱਲ ਕੀਤੀ ਹੈ ਮੇਰੇ ਮੰਤਰੀ ਸਾਹਿਬ ਨੇ, ਅਨੰਤ ਮਿੱਤਰਾ ਜੀ ਨੇ ਕੀਤੀ ਹੈ ਗੱਲ। ਆਉਣ ਵਾਲੇ ਦਿਨਾਂ ਦੇ ਵਿੱਚ ਅਮੀਰ ਜਿਹੜਾ ਜਾਂ ਜਿਹਨੂੰ ਆਪਾਂ ਵੱਡਾ ਬੰਦਾ ਕਹਿੰਦੇ ਹਾਂ, ਵੱਡਾ ਬੰਦਾ ਉਹ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਨੇ ਜਾਂ ਜਿਹਦੇ ਕੋਲੇ ਪੈਸੇ ਨੇ ਬੈਂਕ 'ਚ ਜਾਂ ਜਿਹਦੇ ਲੋਕਰ ਭਰੇ ਪਏ ਨੇ ਜਾਂ ਜਿਹਦੇ ਕੋਲੇ ਵੱਡੀਆਂ ਮਹਿੰਗੀਆਂ ਗੱਡੀਆਂ ਨੇ, ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ। ਵੱਡਾ ਬੰਦਾ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਜਿਹਦੇ ਬੱਚਿਆਂ ਕੋਲੇ ਹੋਊਗੀ, ਉਹ ਬੰਦੇ ਵੱਡੇ ਮੰਨੇ ਜਾਣਗੇ। ਕਿਉਂਕਿ ਬੈਂਕ 'ਚ ਪੈਸੇ ਪਏ ਨੇ, ਅਚਾਨਕ ਤੁਸੀਂ ਬੈਂਕ ਵਾਲੇ ਪੈਸਿਆਂ 'ਤੇ ਮਾਣ ਕਰੀ ਜਾਂਦੇ ਹੋ ਵੀ ਮੇਰੇ ਤਾਂ ਇੰਨੇ ਪਏ ਨੇ, ਅਚਾਨਕ ਬੈਂਕ ਜਾਓਗੇ ਵੀ ਇੰਨੇ ਕੱਢ ਦਿਓ, ਬੈਂਕ ਦਾ ਕੋਈ ਪਤਾ ਨਹੀਂ ਕਦੋਂ ਕਹਿ ਦੇ ਵੀ ਵਿਜੇ ਮਾਲੀਆ ਲੈ ਕੇ ਭੱਜ ਗਏ ਜੀ, ਉਹ ਤੁਹਾਡੇ ਹੀ ਸੀਗੇ ਜੀ, ਅਸੀਂ ਤਾਂ ਤੁਹਾਨੂੰ ਇੰਨੇ ਹੀ ਕੱਢ ਸਕਦੇ ਹਾਂ ਜੀ, ਤੁਸੀਂ ਸਾਈਨ ਕੀਤੇ ਹੋਏ ਨੇ ਜੀ ਇਹ 'ਚ। ਉਹ ਸਾਈਨ ਕਰਨ ਵੇਲੇ ਕੌਣ ਪੜ੍ਹਦਾ ਜੀ? ਐਡੇ ਮੋਟੇ ਮੋਟੇ ਉਹ ਹੁੰਦੇ ਨੇ ਜਿਹੜੇ ਆਪਾਂ ਸਾਈਨ ਕਰਾਉਂਦੇ ਵੀ ਉਹਦੇ 'ਚ ਤੁਸੀਂ ਕਿਹਾ ਹੋਇਆ ਵੀ ਜੇ ਕੋਈ ਬੈਂਕ ਕੋਲ ਪੈਸੇ ਨਾ ਹੋਏ ਮੈਨੂੰ ਤਾਂ 1 ਲੱਖ ਹੀ ਬਸ ਮੇਰੇ ਤਾਂ ਗਰੰਟੀ ਹੈ।
ਲੋਕਰ ਜਿਹੜਾ ਜੋ ਉਹਦੇ 'ਚ ਪਏ ਨੇ, ਕੋਈ ਈਡੀ ਊਡੀ ਵਾਲੇ ਆਉਣਗੇ, ਉਹ ਲੋਕਰ ਦੀਆਂ ਚਾਬੀਆਂ ਚੱਕ ਕੇ ਉਹ ਲੋਕਰ ਉਹਨਾਂ ਨੇ ਖੁਲਵਾ ਲੈਣਾ। ਉਹ 'ਚੋਂ ਕਈਆਂ ਦੇ ਥੱਬਿਆਂ ਦੇ ਥੱਬੇ ਨਿਕਲੇ ਨੇ, ਬਾਅਦ 'ਚੋਂ ਨਹੀਂ ਪਤਾ ਲੱਗਿਆ ਕਿੱਥੇ ਕੀ ਹੋਇਆ, ਕਿਵੇਂ ਹੋਇਆ। ਪ੍ਰਾਪਰਟੀਆਂ ਤੇ ਵੀ ਇਦਾਂ ਹੀ ਹੋ ਸਕਦਾ ਕਿ ਆਮਦਨ ਤੋਂ ਵੱਧ, ਸਰੋਤਾਂ ਤੋਂ ਵੱਧ ਪ੍ਰਾਪਰਟੀਆਂ ਦਾ ਕੇਸ ਪੈ ਜਾਂਦੇ ਨੇ। ਫਿਰ ਉਹੀ ਜਿਹੜੀਆਂ ਪ੍ਰਾਪਰਟੀਆਂ, ਜਿਹੜੇ ਘਰ ਜਾਂ ਜਿਹੜੇ ਵੱਡੇ ਮਹਿਲ ਬਣਾਏ ਹੁੰਦੇ ਨੇ, ਉਹਨਾਂ 'ਚ ਕਬੂਤਰਾਂ ਦੇ ਜਾਲੇ ਲੱਗ ਜਾਂਦੇ ਨੇ। ਆਪ ਜੇਲ੍ਹ ਦੀ 6x6 ਕਮਰੇ ਦੇ ਵਿੱਚ ਰਹਿਣਾ ਪੈਂਦਾ। ਸੋਚੀ ਜਾਣਾ ਫਿਰ ਵੀ ਹਾਂ, ਇੱਕ ਸਾਡੇ ਕੋਲ ਆ ਵੀ ਹੁੰਦਾ ਸੀ ਪ੍ਰਾਪਰਟੀ। ਨੀਂਦ ਉੱਥੇ ਵੀ ਆਉਂਦੀ ਹੈ, ਨੀਂਦ ਇੱਕ ਦਿਨ ਨਹੀਂ ਆਊ, 2 ਦਿਨ ਨਹੀਂ ਆਊ, ਨੀਂਦ ਤਾਂ ਆਊ। ਪਰ ਇੱਕੋ ਹੀ ਚੀਜ਼ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ, ਜਿਹਤੇ ਕੋਈ ਛਾਪਾ ਨਹੀਂ ਵੱਜ ਸਕਦਾ, ਜਿਹਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਜਿਹਤੇ ਕੋਈ ਕੇਸ ਨਹੀਂ ਹੋ ਸਕਦਾ, ਉਹ ਹੈਗੀ ਐਜੂਕੇਸ਼ਨ। ਉਹ ਤੁਹਾਡੇ ਬ੍ਰੇਨ 'ਚ ਹੈ, ਜਿੱਥੇ ਮਰਜ਼ੀ ਚੱਲ ਜਾਓਗੇ ਉਹ ਨਾਲ ਜਾਊਗੀ। ਉਸ ਕਾਬਲੀਅਤ ਤੇ ਤੁਸੀਂ ਨਾ। ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਸੋ ਤੁਸੀਂ ਨੇਸ਼ਨ ਬਿਲਡਰ ਦੇ ਤੌਰ ਤੇ ਜਾਣੇ ਜਾਂਦੇ ਹੋ, ਟੀਚਰ ਜਿਹੜੇ ਨੇ ਕੌਮ ਦੇ ਨਿਰਮਾਤਾ ਦੇ ਤੌਰ ਤੇ ਜਾਣੇ ਜਾਂਦੇ ਹੋ, ਤਾਂ ਤੁਹਾਡੇ ਭਵਿੱਖ ਨੂੰ ਸੁਰੱਖਿਅਤ ਕਰਨਾ ਸਰਕਾਰਾਂ ਦਾ ਫਰਜ਼ ਹੈ। ਜੇ ਟੀਚਰ ਦਾ ਆਪਦਾ ਹੀ ਫਿਊਚਰ ਜਿਹੜਾ ਉਹ ਹਜੇ ਡਾਵਾਂ ਡੋਲ ਹੈ ਜਾਂ ਉਹ 'ਤੇ ਕੁਐਸਚਨ ਮਾਰਕ ਲੱਗੇ ਹੋਏ ਨੇ, ਤਾਂ ਫਿਰ ਉਹ ਲੋਕਾਂ ਦੇ ਬੱਚਿਆਂ ਦਾ ਭਵਿੱਖ ਕਿਵੇਂ ਸੁਰੱਖਿਅਤ ਕਰ ਸਕਦਾ? ਜੇ ਹਾਕੀ ਦਾ ਕੋਈ ਪਲੇਅਰ ਫਾਰਵਰਡ ਗੋਲ ਕਰਨ ਜਾਂਦਾ ਦੂਜੀ ਟੀਮ ਵੱਲ, ਜੇ ਉਹਨੂੰ ਆਪਦੇ ਘਰ ਦੀ ਵੀ ਚਿੰਤਾ ਲੱਗੀ ਹੋਈ ਹੈ, ਤਾਂ ਫਿਰ ਉਹਦਾ ਕੰਸੰਟਰੇਸ਼ਨ ਜਿਹੜੀ ਹੈ ਜੇ ਘਰ ਵੱਲ ਜਾਂ ਕੋਈ ਆਰਥਿਕਤਾ ਵੱਲ ਹੀ ਹੈ, ਤਾਂ ਉਹ ਗੋਲ ਵੱਲ ਕੰਸੰਟਰੇਟ ਨਹੀਂ ਕਰ ਸਕਦਾ। ਸੋ ਤੁਹਾਡਾ ਗੋਲ ਹੈਗਾ ਬੱਚਿਆਂ ਨੂੰ ਪੜ੍ਹਾਉਣਾ ਔਰ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਨੂੰ ਉਡਾਰੀਆਂ ਮਾਰਨ ਵਾਸਤੇ ਤਿਆਰ ਕਰਨਾ, ਉਹਨਾਂ ਦੇ ਖੰਭ ਤਿਆਰ ਕਰਨਾ। ਟੀਚਰ ਦਾ ਕੰਮ ਉਡਾਉਣਾ ਨਹੀਂ ਹੁੰਦਾ, ਟੀਚਰ ਦਾ ਕੰਮ ਹੁੰਦਾ ਖੰਭ ਤਿਆਰ ਕਰਨਾ। ਖੰਭ ਐਸੇ ਹੋਣ ਕਿ ਉਹ ਉਡਾਰੀਆਂ ਅਸਮਾਨਾਂ ਤੇ ਹੋਣ। ਉਹ ਟੀਚਰ ਜਿਹੜੇ ਨੇ ਬੜਾ ਮਾਣ ਮਹਿਸੂਸ ਕਰਦੇ ਨੇ ਜਦੋਂ ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹਾਏ ਹੋਏ, ਚਾਹੇ ਇੱਕ ਕਲਾਸ 'ਚ ਇੱਕ ਸਾਲ ਹੀ ਪੜ੍ਹਾਇਆ ਹੋਵੇ, ਜਦੋਂ ਉਹਨਾਂ ਦਾ ਕੋਈ ਬੱਚਾ ਕੋਈ ਦੁਨੀਆ ਦੇ ਵਿੱਚ ਕੋਈ ਪ੍ਰਾਪਤੀ ਕਰਦਾ ਹੈ ਜਾਂ ਕੋਈ ਵੱਡੇ ਅਹੁਦੇ ਤੇ ਪਹੁੰਚਦਾ, ਤਾਂ ਉਹ ਟੀਚਰ ਨੂੰ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਪੜ੍ਹਾਇਆ ਹੋਇਆ ਬੱਚਾ ਹੈ। ਕਿਉਂਕਿ ਜਦੋਂ ਦਰਖਤ ਜਿਹੜਾ ਉਹ ਫਲ ਦੇਣ ਲੱਗ ਜਾਂਦਾ ਹੈ, ਫੁੱਲ ਦੇਣ ਲੱਗ ਜਾਂਦਾ ਜਾਂ ਛਾਂ ਦੇਣ ਲੱਗ ਜਾਂਦਾ, ਤਾਂ ਸਭ ਤੋਂ ਵੱਧ ਖੁਸ਼ੀ ਫੁੱਲ ਦੇਖਣ ਵਾਲੇ ਨੂੰ ਜਾਂ ਫਲ ਖਾਣ ਵਾਲੇ ਨੂੰ ਜਾਂ ਛਾਂ ਮਾਣਨ ਵਾਲੇ ਨੂੰ ਨਹੀਂ ਹੁੰਦੀ। ਸਭ ਤੋਂ ਵੱਧ ਖੁਸ਼ੀ ਉਹਦੇ ਮਾਲੀ ਨੂੰ ਹੁੰਦੀ ਹੈ ਜਿਹਨੇ ਉਹਨੂੰ ਸਿੰਜਿਆ ਹੁੰਦਾ ਹੈ। ਛੋਟੇ ਜਿਹੇ ਦਰਖਤ ਤੋਂ ਵੱਡਾ ਜਦੋਂ ਬਣ ਜਾਂਦਾ ਤਾਂ ਉਹ ਇਸੇ ਗੱਲ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਕਿ ਮੈਂ ਇਹਨੂੰ ਸਿੰਜਿਆ ਸੀ।
ਸੋ ਇਸ ਕਰਕੇ ਤੁਹਾਡੇ ਕੋਲੇ ਬਹੁਤ ਛੋਟੇ ਛੋਟੇ ਪੌਦੇ ਆਉਣਗੇ, ਛੋਟੇ ਛੋਟੇ ਬੂਟੇ ਆਉਣਗੇ, ਬੜੇ ਪਿਆਰ ਨਾਲ ਰੱਖਣੇ ਪੈਣਗੇ, ਬੜੇ ਨਾਜ਼ੁਕ, ਬੜੇ ਕੋਮਲ ਹੋਣਗੇ। ਤੇ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਦੀਵੇ ਨੂੰ ਜਿਹੜਾ ਹੱਥਾਂ ਦੀ ਛਾਂ ਕਰਕੇ ਹਵਾ ਤੋਂ ਰੋਕ ਕੇ ਦੀਵੇ ਨੂੰ ਜਗਣ ਜੋਗਾ ਕਰਦੇ ਹਾਂ, ਉਸੇ ਤਰ੍ਹਾਂ ਤੁਹਾਡੇ ਕੋਲੇ ਨਵੇਂ ਨਵੇਂ ਦੀਵੇ ਆਉਣਗੇ ਤੇ ਤੁਸੀਂ ਉਹਨਾਂ ਨੂੰ ਆਲੇ ਦੁਆਲੇ ਦੀਆਂ ਹਵਾਵਾਂ ਤੋਂ, ਆਲੇ ਦੁਆਲੇ ਦੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਬਚਾ ਕੇ ਉਸ ਦੀਵੇ ਨੂੰ ਜਗਣ ਜੋਗਾ ਕਰਨਾ, ਜੋਤ ਦੇਣ ਜੋਗਾ, ਦੁਨੀਆ 'ਚ ਪ੍ਰਕਾਸ਼ ਕਰਨ ਜੋਗਾ, ਚਾਨਣ ਕਰਨ ਜੋਗਾ ਕਰਨਾ ਬੜੀ ਵੱਡੀ ਜ਼ਿੰਮੇਵਾਰੀ ਹੈ। ਕਹਿਣ ਨੂੰ ਭਾਵੇਂ ਜੋ ਮਰਜ਼ੀ ਕਹੀ ਜਾਓ, ਕੋਈ ਵੀ ਅਹੁਦਾ ਪੇ ਸਕੇਲ ਨਾਲ ਨਹੀਂ ਮਾਪਿਆ ਜਾਂਦਾ। ਤੁਸੀਂ ਕਰਦੇ ਕੀ ਹੋ, ਸੇਵਾ ਕੀ ਹੈ ਤੁਹਾਡੀ, ਉਹਦੇ ਨਾਲ ਮਾਪਿਆ ਜਾਂਦਾ। ਸੋ ਅੱਜ ਜੇ ਆਪਾਂ ਗੱਲ ਕਰਦੇ ਹਾਂ ਸ਼ਹੀਦਾਂ ਦੀ, ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਸ਼ਹੀਦ ਹੋ ਗਏ ਸੀਗੇ ਤੇ ਉਹਨਾਂ ਨੇ ਤਾਂ ਕੋਈ ਦੇਸ਼ ਤੋਂ ਕੋਈ ਤਨਖਾਹ ਨਹੀਂ ਮੰਗੀ ਨਾ, ਉਹਨਾਂ ਨੇ ਤਾਂ ਕੋਈ ਕੁਰਬਾਨੀ ਦੇਣ ਵਾਸਤੇ ਕੋਈ ਅਹੁਦਾ ਨਹੀਂ ਮੰਗਿਆ ਜਾਂ ਉਹਨਾਂ ਦੇ ਵੀ ਮੇਰੇ ਪਰਿਵਾਰ ਨੂੰ ਆਹ ਅਹੁਦਾ ਦੇ ਦਿਓ ਜਾਂ ਕੋਈ ਹੋਰ, ਉਹ ਤਾਂ ਦੇਸ਼ ਲਈ ਕੁਰਬਾਨ ਹੋਏ ਨੇ। ਤਾਂ ਤਾਈਓ ਅੱਜ ਆਪਾਂ ਸਜਦਾ ਕਰਦੇ ਹਾਂ ਉਹਨਾਂ ਨੂੰ। ਆ 50 ਲੱਖ ਤੋਂ ਵੱਧ ਬੰਦਾ ਸਿਰਫ ਫਤਿਹਗੜ੍ਹ ਸਾਹਿਬ ਸਭਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਣ ਲਈ ਆਇਆ। ਆ ਹੁਣੀ ਹਜੇ ਪਿਛਲੇ ਹਫਤੇ ਹੀ ਨਤਮਸਤਕ ਹੋਣ ਲਈ ਆਇਆ। ਕੁਰਬਾਨੀਆਂ ਸੀ, ਦੇਸ਼ ਕੌਮ ਲਈ ਕੁਰਬਾਨੀਆਂ ਸੀ, ਉਹਨੂੰ ਯਾਦ ਸਜਦਾ ਕਰਦੇ ਹਾਂ। आदमी बड़ा सालों से नहीं, आदमी बड़ा ख्यालों से होता है। ਭਗਤ ਸਿੰਘ 23 ਸਾਲ ਦੇ ਸੀ, ਅੱਜ ਯਾਦ ਕਰਦੇ ਹਾਂ। ਅੱਜ ਤੋਂ 1000 ਸਾਲ ਵੀ ਭਗਤ ਸਿੰਘ ਹੋਰਾਂ ਨੇ 23 ਸਾਲ ਦੇ ਰਹਿਣਾ। ਨਹੀਂ ਤਾਂ ਤੁਹਾਡੇ ਵੀ ਰਿਸ਼ਤੇਦਾਰੀ 'ਚ, ਤੁਹਾਡੇ ਪਿੰਡ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਹੋਣਗੇ 90-90 ਸਾਲ ਦੇ, 92-92 ਸਾਲ ਦੇ, ਜਿਨ੍ਹਾਂ ਬਾਰੇ ਤੁਹਾਨੂੰ ਉਸ ਪਿੰਡ 'ਚ ਰਹਿ ਕੇ ਨਹੀਂ ਪਤਾ ਹੋਣਾ ਵੀ ਨੰਬਰਦਾਰਾਂ ਦਾ ਬੁੜਾ ਜਿਉਂਦਾ ਹੈ ਜਾਂ ਐਤਕੀਂ ਵਾਲਾ ਸਿਆਲ ਘਟਾਊਗਾ ਜਾਂ ਨਾ, ਹੈ ਨਾ। ਫਿਰ ਐਸੀ ਗੁਮਨਾਮ ਜ਼ਿੰਦਗੀ ਵੀ ਜਿਉਂ ਕੇ ਜਾਂਦੇ ਆ 92 ਸਾਲ ਵਾਲੇ। ਸੋ ਇਸ ਕਰਕੇ ਖਿਆਲ ਜਿਹੜੇ ਨੇ ਉਹ ਵੱਡੇ ਨੇ, ਤਾਂ ਖਿਆਲਾਂ ਨੂੰ ਖੰਭ ਦੇਣਾ ਜਾਂ ਖਿਆਲਾਂ ਨੂੰ ਨੀਹਾਂ ਦੇਣੀਆਂ ਉਹ ਟੀਚਰ ਦਾ ਕੰਮ ਹੁੰਦਾ ਹੈ। ਸੋ ਅਧਿਆਪਕ ਦਾ ਬਹੁਤ ਵੱਡਾ ਰੋਲ ਹੈ ਜੀ, ਚਾਹੇ ਉਹ ਬੱਚਿਆਂ ਨੂੰ, ਉਹ ਉਮਰ ਬੱਚਿਆਂ ਦੀ ਇਸ ਤਰ੍ਹਾਂ ਦੀ ਹੁੰਦੀ ਹੈ, ਕੋਰੇ ਕਾਗਜ਼ ਵਰਗੇ ਤੁਹਾਡੇ ਕੋਲੇ ਆਉਂਦੇ ਨੇ, ਉਹ 'ਤੇ ਜੋ ਮਰਜ਼ੀ ਲਿਖ ਦਿਓ, ਸਾਰੀ ਉਮਰ ਲਈ ਉਹੀ ਲਿਖਿਆ ਜਾਂਦਾ ਰਹਿੰਦਾ।
ਅੱਜ ਵੀ ਆਪਾਂ ਯਾਦ ਕਰਦੇ ਹਾਂ, ਤੁਸੀਂ ਆਪਣੇ ਟੀਚਰਾਂ ਨੂੰ ਯਾਦ ਕਰ ਲਓ। ਇੱਕ ਹੋਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਟੀਚਰ ਹੱਸਦੇ ਖੇਡਦੇ ਬੱਚਿਆਂ ਨਾਲ ਗੱਲਾਂ ਮਾਰਦੇ ਮਾਰਦੇ ਪੜ੍ਹਾ ਜਾਂਦੇ ਆ, ਉਹਨਾਂ ਟੀਚਰਾਂ ਦੀ ਕਲਾਸ 'ਚ ਕਦੇ ਵੀ ਬੱਚਿਆਂ ਦੀ ਹਾਜ਼ਰੀ ਘਟਦੀ ਨਹੀਂ। ਤੇ ਜਿਹੜੇ ਪਹਿਲਾਂ ਹੀ ਕਹਿੰਦੇ ਆ, ਨਾਲੇ ਆਪ ਹੀ ਮੰਗਵਾਉਂਦੇ, ਡੰਡਾ ਲੈ ਕੇ ਆਓ ਉੱਥੋਂ। ਫਿਰ ਪਹਿਲੀ ਗੱਲ ਤਾਂ ਡੰਡਾ ਲੈਣ ਵਾਲੇ ਹੀ ਨਹੀਂ ਆਉਂਦਾ ਉਹ ਜਿਹੜਾ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰੇ ਤੇ ਵਰਤਿਆ ਜਾਊਗਾ, ਹੈ ਨਾ? ਸੋ ਉਹ ਫਿਰ ਉਹ 'ਚ ਬਹਾਨੇ ਲੱਗਦੇ ਨੇ, ਢਿੱਡ ਦੁਖਦਾ ਜੀ, ਹੈ ਨਾ, ਸਿਰ ਦੁਖਦਾ ਜੀ, ਉਹ 'ਚ ਫਿਰ ਬਹਾਨੇ ਲੱਗਦੇ ਨੇ ਕਿਉਂਕਿ ਡਰਨ ਲੱਗ ਜਾਂਦੇ ਆ ਬੱਚੇ। ਸੋ ਅੱਜ ਕੱਲ੍ਹ ਤਾਂ ਡੰਡੇ ਵਾਲਾ ਰਿਵਾਜ ਖਤਮ ਹੋ ਗਿਆ। ਹੁਣ ਤਾਂ ਤਰੀਕੇ ਪੜ੍ਹਾਈ ਦੇ ਨਵੇਂ ਨਵੇਂ ਆ ਗਏ, ਔਰ ਉਹ ਪੜ੍ਹਾਈ ਦੇ ਤਰੀਕੇ ਕਿੱਥੋਂ ਸਿੱਖੀਏ, ਉਹਦੇ ਵਾਸਤੇ ਫਿਰ ਅਸੀਂ ਪ੍ਰਬੰਧ ਕੀਤਾ। ਸਾਡੇ ਪੰਜਾਬ ਦੇ ਬਹੁਤ ਸਾਰੇ ਅਸੀਂ ਟੀਚਰਾਂ ਨੂੰ, ETT ਟੀਚਰਾਂ ਨੂੰ ਜਾਂ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਹੈੱਡਮਾਸਟਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਹਾਂ। ਫਿਨਲੈਂਡ ਦੇ ਵਿੱਚ ਦੁਨੀਆ ਦਾ ਸਭ ਤੋਂ ਵਧੀਆ ਐਜੂਕੇਸ਼ਨ ਦਾ ਜਿਹੜਾ ਟਿਊਟੋਰੀਅਲ, ਜਿਹੜੇ ਕਲਾਸਾਂ ਲੱਗਦੀਆਂ ਨੇ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੀ ਯੂਨੀਵਰਸਿਟੀ ਆ, ਉਹਦਾ ਇੱਕ ਬਹੁਤ ਵੱਡਾ ਇੰਸਟੀਚਿਊਟ। ਉੱਥੇ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਸਾਰੇ ਪ੍ਰਿੰਸੀਪਲ ਨੂੰ, ਟੀਚਰਾਂ ਨੂੰ ਫਿਨਲੈਂਡ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਵਾਉਂਦੇ ਹਾਂ। ਸਿੰਗਾਪੁਰ ਭੇਜਦੇ ਹਾਂ। IIM Ahmedabad 'ਚ ਟੀਚਰਾਂ ਨੂੰ ਭੇਜ ਕੇ ਉੱਥੇ ਲੇਟੈਸਟ ਤਰੀਕੇ ਪੜ੍ਹਾਉਣ ਦੇ ਜਿਹੜੇ ਨੇ ਉਹ ਸਿਖਾਉਂਦੇ ਆ। ਉਹ ਆ ਕੇ ਆਪਣੇ ਕੁਲੀਗਸ ਨੂੰ ਸਿਖਾਉਂਦੇ ਨੇ।